ਗੱਜ ਕੇ ਬੋਲੋ ਜੀ ਸਤਨਾਮ
ਸ਼੍ਰੀ ਵਾਹਿਗੁਰੂ।
ਆਪ ਜੀ ਨੇ ਜਿਹੜੇ ਬਾਬਿਆਂ ਦੇ ਬਹੁਤ ਪਿਆਰ ਸਤਿਕਾਰ ਨਾਲ ਦਰਸ਼ਨ ਕੀਤੇ ਹਨ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਦੀ। ਬਾਬਾ ਜੀ ਦੇ ਛੋਟੀ ਉਮਰ ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਆ, ਉਸ ਸਥਾਨ ਤੇ ਬੈਠ ਕੇ ਬਾਬਾ ਜੀ ਨੇ ਸੱਤ ਸੌ ਪਝੱਤਰ ਸਾਲ ਪਰਮਾਤਮਾ ਦਾ ਨਾਮ ਜਪੇ। ਨਾਮ ਜਪਦਿਆਂ ਜਪਦਿਆਂ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਜੰਗਲਾਂ 'ਚ ਚਰਾ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਤਿੰਨੋਂ ਹੀ ਬੱਕਰੀਆਂ ਸੱਤ ਸੌ ਪਝੱਤਰ ਸਾਲ ਵੇਰੀਆਂ ਨੇ।
ਇਹਨਾਂ ਬੱਕਰੀਆਂ ਦਾ ਦੁੱਧ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛਕਣ ਵਾਸਤੇ ਭੇਟਾ ਕੀਤਾ। ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ ਦੁੱਧ ਪ੍ਰਵਾਨ ਹੈ, ਪਰ ਇਹਨੂੰ ਅਸੀਂ ਹੁਣ ਨਹੀਂ ਛਕਣਾ, ਇਹਨੂੰ ਸਾਡੀ ਅਮਾਨਤ ਸਮਝ ਕੇ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਸਮੇਂ ਦੀ ਉਡੀਕ ਵਿੱਚ ਬੈਠ ਗਏ। ਪੰਜਾਂ ਪਾਤਸ਼ਾਹੀਆਂ ਦਾ ਸਮਾਂ ਲੰਘਿਆ। ਛੇਵੇਂ ਪਾਤਸ਼ਾਹ ਵੱਡੇ ਸੁੱਤਰ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦੇਵ ਦਾ ਰੂਪ ਧਾਰ ਕੇ ਆਏ ਤੇ ਆ ਕੇ ਦੁੱਧ ਦੀ ਮੰਗ ਕੀਤੀ। ਸਾਈਂ ਜੀ ਨੇ ਧੂਣੇ ਵਿੱਚ ਦੱਬਿਆ ਹੋਇਆ ਦੁੱਧ ਇੱਕ ਸੌ ਇੱਕੀ ਸਾਲ ਮਗਰੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ ਕੱਚੇ ਦਾ ਹੀ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਦੋਂ ਛੇਵੇਂ ਪਾਤਸ਼ਾਹ ਨੇ ਛਕਿਆ। ਦੁੱਧ ਛਕਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਪਿੰਡ ਜਿੰਦਵੜੀ ਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮੱਝ ਦੀ ਮਰੀ ਪਈ ਗੌ ਨੂੰ ਨਿੰਮ ਦੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰਤੀ। ਇਸ ਗੱਲ ਦਾ ਪਤਾ ਛੇਵੇਂ ਪਾਤਸ਼ਾਹ ਲੱਗਿਆ। ਪਾਤਸ਼ਾਹ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਉਣੀ ਕਹਿਰ ਦੇ ਬਰਾਬਰ ਹੈ, ਜਾਂ ਤੇ ਗਊ ਦੇ ਬਦਲੇ ਸਰੀਰ ਤੁਸੀਂ ਛੱਡੋ, ਨਹੀਂ ਤਾਂ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਕਹਿਣ ਲੱਗੇ, ਪਿਤਾ ਜੀ ਕਰਾਮਾਤ ਅਸੀਂ ਦਿਖਾਈ ਹੈ, ਸਰੀਰ ਛੱਡ ਕੇ ਵੀ ਅਸੀਂ ਜਾਂਦੇ ਹਾਂ। ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਸਥਾਨ ਤੇ ਸਾਈਂ ਜੀ ਪਾਸ ਆਏ। ਆ ਕੇ ਬੇਨਤੀ ਕੀਤੀ, ਸਾਈਂ ਜੀ ਇਹ ਜਗ੍ਹਾ ਪਵਿੱਤਰ ਹੋ ਚੁੱਕੀ, ਸਾਨੂੰ ਪਿਤਾ ਜੀ ਦਾ ਹੁਕਮ ਹੋਇਆ ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ। ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਤੂੰ ਬਾਬਾ ਗੁਰਦਿੱਤਾ ਦੇ ਦੁਨੀ ਦਾ ਟਿੱਕਾ, ਜੋ ਵਾਰ ਮੰਗਿਆ ਸੋ ਵਾਰ ਦਿੱਤਾ। ਬਾਦਸ਼ਾਹ ਵਰਾਂ ਦੇ ਦਾਤੇ ਹੋ, ਸੰਗਤਾਂ ਆਇਆ ਕਰਨਗੀਆਂ ਤੁਹਾਡੇ ਦਰਬਾਰ ਤੇ, ਹਾਜ਼ਰੀ ਭਰ ਕੇ ਚਲੀਆਂ ਜਾਇਆ ਕਰਨਗੀਆਂ, ਮੇਰੀ ਪਹਾੜੀ ਤੇ ਕੌਣ ਆਏਗਾ? ਬਾਬਾ ਜੀ ਕਹਿਣ ਲੱਗੇ, ਸਾਈਂ ਜੀ ਤੁਸੀਂ ਜਾਵੋ, ਯਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚੌਂਕੀ ਭਰੇਗਾ, ਜਿਹੜਾ ਤੁਹਾਡੇ ਨਹੀਂ ਆਏਗਾ ਉਹਦੀ ਯਾਤਰਾ ਸਫਲ ਨਹੀਂ ਹੋਏਗੀ। ਇੰਨਾ ਬਚਨ ਕਰਦੇ ਹੋਏ ਸਾਈਂ ਜੀ ਸ਼ੇਰ ਕੁੱਤਾ ਬੱਕਰੀਆਂ ਨਾਲ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਸਿਰਫ ਤੇਰਾਂ ਦਿਨ ਪਰਮਾਤਮਾ ਦਾ ਨਾਮ ਜਪੇ। ਅੰਤਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਬਤੀਤ ਕਰਦੇ ਹੋਏ ਜੋਤੀ ਜੋਤ ਸਮਾ ਗਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਹੱਥੀਂ ਤਿਆਰ ਕੀਤੀ, ਅਰਦਾਸ ਕੀਤੀ, ਵਰਦਾਨ ਬਖਸ਼ਿਆ, ਸਾਈਂ ਜੀ ਜਿੰਨੀਆਂ ਮੇਰੀਆਂ ਸਿੱਖ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰਨਗੀਆਂ। ਸੋ ਆ ਬਾਬਾ ਜੀ ਦੇ ਦਰਬਾਰ ਤੇ ਬੈਠ ਕੇ ਸਾਰੀ ਸੰਗਤ ਹਾਜ਼ਰੀ ਭਰ ਰਹੇ ਹੋ ਭਾਈ। ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਫਲ ਤੇ ਪ੍ਰਵਾਨ ਹੁੰਦੀ ਭਾਈ। ਮਹਾਰਾਜ ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰਨ ਭਾਈ। ਇਹ ਸੀ ਭਾਈ ਬਾਬਾ ਜੀ ਦਾ ਇਤਿਹਾਸ। ਬਾਕੀ ਆਈਆਂ ਸੰਗਤਾਂ ਨੂੰ ਇੱਕ ਬੇਨਤੀ ਜ਼ਰੂਰ ਕਰੀਦੀ ਕਿ ਇਹਨਾਂ ਬਾਬਿਆਂ ਦਾ ਕੋਈ ਵੀ ਸੇਵਾਦਾਰ ਬਾਹਰ ਪਿੰਡਾਂ ਵਿੱਚ ਉਗਰਾਹੀ ਕਰਨ ਨਹੀਂ ਜਾਂਦੇ। ਜੋ ਸੰਗਤਾਂ ਆਉਂਦੀਆਂ ਨੇ ਆਪਣੀ ਸ਼ਰਧਾ ਦੇ ਮੁਤਾਬਕ ਹੀ ਮਾਇਆ ਅਰਦਾਸ ਕਰਾ ਕੇ ਜਾਂਦੀਆਂ ਨੇ। ਇਸੇ ਮਾਇਆ ਦੇ ਨਾਲ ਹੀ ਬਾਬਾ ਜੀ ਦੇ ਸਾਹਮਣੇ ਸਾਰੀ ਦਿਹਾੜੀ ਲੰਗਰ ਚਲਾਏ ਜਾਂਦੇ ਨੇ। ਬਾਕੀ ਭਾਈ ਗੁਰੂ ਕੇ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਭਾਈ। ਚਲਦੀ ਸੇਵਾ ਵਿੱਚ, ਚਲਦੇ ਲੰਗਰਾਂ ਵਿੱਚ ਜਿਹੜੇ ਮੇਰੇ ਵੀਰ ਭਾਈ ਨੇ ਹਿੱਸਾ ਪਾਉਣਾ ਭਾਈ ਅਰਦਾਸ ਕਰਾਏ ਜੋ ਮਹਾਰਾਜ ਕਿਰਪਾ ਕਰਨ ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰਨ। ਇਹ ਸੀ ਭਾਈ ਬਾਬਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਮਹਾਰਾਜ ਜੀ ਪਾਤਸ਼ਾਹ ਸੇਵਕਾਂ।